ਪਤੀ ਪਤਨੀ, ਖੂਹ ਤੇ ਜਿੰਨ। ਰਾਜੂ ਜਿਸ ਜੰਗਲ ਵਿੱਚ ਲੱਕੜੀਆਂ ਕੱਟਣ ਜਾਂਦਾ ਸੀ, ਉੱਥੇ ਇੱਕ ਵੀਰਾਨ ਅਤੇ ਪੁਰਾਣਾ ਖੂਹ ਸੀ। ਉਹ ਖੂਹ ਇੰਨਾ ਪੁਰਾਣਾ ਸੀ ਕਿ ਸਾਰਾ ਪਿੰਡ ਉਸ ਦਾ ਨਾਮ ਲੈਣ ਤੋਂ ਵੀ ਡਰਦਾ ਸੀ। ਪਰ ਕਿਸੇ ਜ਼ਮਾਨੇ ਵਿੱਚ ਉਹੀ ਖੂਹ ਜ਼ਿੰਦਗੀ ਦੀ ਨਿਸ਼ਾਨੀ ਮੰਨਿਆ ਜਾਂਦਾ ਸੀ। ਇਸ ਦੇ ਪਾਣੀ ਨਾਲ ਲੋਕ ਆਪਣੀ ਪਿਆਸ ਬੁਝਾਉਂਦੇ ਸਨ। ਪਰ ਸਮਾਂ ਬੀਤਣ ਦੇ ਨਾਲ-ਨਾਲ ਇਹ ਖੂਹ ਡਰ ਦੀ ਨਿਸ਼ਾਨੀ ਬਣ ਚੁੱਕਿਆ ਸੀ ਅਤੇ ਭੂਤਾਂ ਵਾਲੇ ਖੂਹ ਦੇ ਨਾਮ ਨਾਲ ਮਸ਼ਹੂਰ ਹੋ ਗਿਆ ਸੀ। ਪਿੰਡ ਦੇ ਬਜ਼ੁਰਗ ਅਕਸਰ ਦੱਸਿਆ ਕਰਦੇ ਸਨ ਕਿ ਰਾਤ ਦਾ ਹਨੇਰਾ ਫੈਲਦੇ ਹੀ ਖੂਹ ਦੇ ਨੇੜੇ ਦੇ ਰੁੱਖਾਂ ਵਿੱਚ ਕੋਈ ਚੀਜ਼ ਘੁੰਮਣ ਲੱਗਦੀ ਹੈ, ਜੋ ਨਜ਼ਰ ਵੀ ਨਹੀਂ ਆਉਂਦੀ। ਰੁੱਖਾਂ ਦੀਆਂ ਟਾਹਣੀਆਂ ਬਿਨਾਂ ਇਸੇ ਕਾਰਨ ਕੰਬਦੀਆਂ ਰਹਿੰਦੀਆਂ ਸਨ। ਸ਼ਾਮ ਤੋਂ ਬਾਅਦ ਉਹੀ ਪੁਰਾਣਾ ਖੂਹ ਜਿਵੇਂ ਦੁਬਾਰਾ ਜੀਵਿਤ ਹੋ ਜਾਂਦਾ ਹੈ। ਜੋ ਵੀ ਕੋਈ ਬਦਨਸੀਬ ਮੁਸਾਫਿਰ ਰਾਤ ਦੇ ਵਕਤ ਉੱਥੋਂ ਲੰਘਦਾ ਹੈ, ਤਾਂ ਉਹ ਰਸਤਾ ਭਟਕ ਜਾਂਦਾ ਹੈ ਅਤੇ ਅਚਾਨਕ ਕੋਈ ਜ਼ੋਰਦਾਰ ਅਤੇ ਅਜੀਬ ਆਵਾਜ਼ ਉਸ ਦਾ ਨਾਮ ਪੁਕਾਰ-ਪੁਕਾਰ ਕੇ ਉਸ ਨੂੰ ਆਪਣੀ ਤਰਫ ਬੁਲਾਉਂਦੀ ਹੈ। ਪਿੰਡ ਦੇ ਬਜ਼ੁਰਗ ਇਹ ਵੀ ਦੱਸਦੇ ਸਨ ਕਿ ਇਹੀ ਖੂਹ ਕਈ ਮਾਸੂਮ ਜਾਨਾਂ ਨਿਗਲ ਚੁੱਕਿਆ ਹੈ। ਇਹੀ ਡਰ ਰਾਜੂ ਦੇ ਦਿਲ ਵਿੱਚ ਵੀ ਸੀ। ਇਸ ਲਈ ਉਹ ਰੋਜ਼ਾਨਾ ਜੰਗਲ ਜਾਂਦਾ, ਪਰ ਸੂਰਜ ਢਲਣ ਤੋਂ ਪਹਿਲਾਂ ਹੀ ਵਾਪਸ ਆ ਜਾਂਦਾ। ਉਹ ਜਾਣਦਾ ਸੀ ਕਿ ਜੋ ਵੀ ਇਸ ਖੂਹ ਦੇ ਜਾਲ ਵਿੱਚ ਫਸ ਗਿਆ, ਉਹ ਕਦੇ ਵਾਪਸ ਨਹੀਂ ਆ ਸਕਦਾ। ਇੱਕ ਦਿਨ ਰਾਜੂ ਲੱਕੜੀਆਂ ਦੀ ਗੱਠੜੀ ਆਪਣੇ ਮੋਢਿਆਂ ਤੇ ਚੁੱਕੀ ਆਪਣੇ ਘਰ ਵੱਲ ਹੌਲੀ-ਹੌਲੀ ਵਧ ਰਿਹਾ ਸੀ। ਰਾਜੂ ਦੀ ਉਮਰ ਤਕਰੀਬਨ ਪੰਜਾਹ ਸਾਲ ਦੀ ਸੀ ਅਤੇ ਉਹ ਇੱਕ ਸਿੱਧਾ-ਸਾਦਾ ਇਨਸਾਨ ਸੀ। ਉਹ ਦਿਨ ਭਰ ਜੰਗਲ ਵਿੱਚ ਰੁੱਖ ਕੱਟਦਾ ਅਤੇ ਮਿਹਨਤ ਕਰਦਾ ਅਤੇ ਜਦੋਂ ਸ਼ਾਮ ਨੂੰ ਘਰ ਮੁੜਦਾ, ਤਦ ਹੀ ਉਸ ਨੂੰ ਆਰਾਮ ਨਸੀਬ ਨਾ ਹੁੰਦਾ। ਗਰੀਬੀ ਤਾਂ ਜਿਵੇਂ ਉਸਦੇ ਨਸੀਬ ਵਿੱਚ ਲਿਖੀ ਜਾ ਚੁੱਕੀ ਸੀ, ਪਰ ਉਸਦੀ ਜ਼ਿੰਦਗੀ ਗਰੀਬੀ ਦੀ ਵਜ੍ਹਾ ਨਾਲ ਨਹੀਂ, ਬਲਕਿ ਉਸਦੀ ਪਤਨੀ ਦੀ ਵਜ੍ਹਾ ਨਾਲ ਮੁਸ਼ਕਲ ਹੋ ਚੁੱਕੀ ਸੀ। ਹਰ ਰੋਜ਼ ਉਸ ਨੂੰ ਇਹੀ ਤਾਅਨਾ ਸੁਣਨ ਨੂੰ ਮਿਲਦਾ ਸੀ, "ਤੁਹਾਡੀ ਕਮਾਈ ਇੰਨੀ ਘੱਟ ਹੈ, ਤੁਸੀਂ ਕਿਸ ਕੰਮ ਦੇ ਆਦਮੀ ਹੋ? ਮੈਂ ਤਾਂ ਉਸ ਵਕਤ ਨੂੰ ਰੋਂਦੀ ਹਾਂ ਜਦੋਂ ਮੈਂ ਤੁਹਾਡੇ ਨਾਲ ਵਿਆਹ ਕੀਤਾ ਸੀ।" ਬਸ ਇਹੀ ਸ਼ਬਦ ਰਾਜੂ ਦੇ ਦਿਲ ਤੇ ਤੀਰ ਦੀ ਤਰ੍ਹਾਂ ਲੱਗਦੇ ਸਨ ਅਤੇ ਉਸਦੇ ਕੰਨਾਂ ਵਿੱਚ ਜ਼ਹਿਰ ਘੋਲ ਦਿੰਦੇ ਸਨ। ਰਾਜੂ ਜੋ ਕੁਝ ਵੀ ਮਿਹਨਤ ਨਾਲ ਕਮਾਉਂਦਾ, ਉਸਦੀ ਪਤਨੀ ਇੱਕ ਪਲ ਵਿੱਚ ਉਸ ਤੋਂ ਖੋਹ ਲੈਂਦੀ। ਰਾਜੂ ਦੇ ਕੱਪੜੇ ਪੁਰਾਣੇ ਅਤੇ ਜੂਤੇ ਫਟ ਚੁੱਕੇ ਸਨ, ਪਰ ਉਸਦੀ ਪਤਨੀ ਨੂੰ ਉਸਦੀ ਹਾਲਤ ਦੀ ਕੋਈ ਪਰਵਾਹ ਨਹੀਂ ਸੀ।
ਅੱਜ ਵੀ ਜਦੋਂ ਉਹ ਆਪਣੇ ਘਰ ਦੇ ਨੇੜੇ ਪਹੁੰਚਿਆ ਤਾਂ ਬੇਵਸੀ ਦੀ ਤਸਵੀਰ ਬਣੇ ਦਰਵਾਜ਼ੇ 'ਤੇ ਹੀ ਰੁਕ ਗਿਆ ਅਤੇ ਇੱਕ ਪਲ ਲਈ ਸੋਚਣ ਲੱਗਾ ਕਿ ਮੇਰੀ ਜ਼ਿੰਦਗੀ ਸਾਰੀ ਉਮਰ ਇਵੇਂ ਹੀ ਰਹੇਗੀ? ਨਹੀਂ, ਅੱਜ ਤੋਂ ਮੈਂ ਜੋ ਵੀ ਕਮਾਵਾਂਗਾ, ਉਸ ਵਿੱਚੋਂ ਕੁਝ ਹਿੱਸਾ ਆਪਣੇ ਲਈ ਰੱਖ ਲਵਾਂਗਾ, ਤਾਂ ਕਿ ਮੈਂ ਆਪਣੇ ਲਈ ਨਵੇਂ ਕੱਪੜੇ ਅਤੇ ਨਵੇਂ ਜੂਤੇ ਖਰੀਦ ਸਕਾਂ। ਉਸਨੇ ਅਜਿਹਾ ਹੀ ਕੀਤਾ। ਉਹ ਹਰ ਰੋਜ਼ ਥੋੜ੍ਹੇ-ਥੋੜ੍ਹੇ ਪੈਸੇ ਜੋੜਦਾ ਰਿਹਾ ਅਤੇ ਇਹ ਗੱਲ ਉਸਨੇ ਆਪਣੀ ਪਤਨੀ ਤੋਂ ਲੁਕਾ ਕੇ ਰੱਖੀ। ਆਖਰਕਾਰ ਇੱਕ ਦਿਨ ਉਸਦੀ ਪਤਨੀ ਨੂੰ ਪਤਾ ਚੱਲ ਹੀ ਗਿਆ। ਜਦੋਂ ਉਸਨੇ ਦੇਖਿਆ ਕਿ ਰਾਜੂ ਪੈਸੇ ਗਿਣ ਰਿਹਾ ਹੈ, ਤਾਂ ਉਹ ਉਸ 'ਤੇ ਬਰਸ ਪਈ ਅਤੇ ਕਹਿਣ ਲੱਗੀ, "ਇਹ ਰਕਮ ਜਲਦੀ ਮੇਰੇ ਹਵਾਲੇ ਕਰ ਦਿਓ।" ਰਾਜੂ, ਜੋ ਸਿੱਧਾ-ਸਾਦਾ ਇਨਸਾਨ ਸੀ, ਉਹ ਨਰਮੀ ਨਾਲ ਕਹਿਣ ਲੱਗਾ, "ਪਰ ਇਹ ਪੈਸੇ ਤਾਂ ਮੈਂ ਆਪਣੇ ਕੱਪੜੇ ਅਤੇ ਜੂਤੇ ਖਰੀਦਣ ਲਈ ਜੋੜੇ ਹਨ। ਮੇਰੇ ਕੱਪੜੇ ਪੁਰਾਣੇ ਅਤੇ ਜੂਤੇ ਵੀ ਫਟ ਚੁੱਕੇ ਹਨ। ਤੁਸੀਂ ਇੰਨਾ ਗੁੱਸਾ ਕਿਉਂ ਕਰ ਰਹੇ ਹੋ?" ਪਤਨੀ ਨੇ ਜਦੋਂ ਇਹ ਸੁਣਿਆ ਤਾਂ ਉਸਨੇ ਗੁੱਸੇ ਵਿੱਚ ਜਵਾਬ ਦਿੱਤਾ, "ਤੁਹਾਡੀ ਇੰਨੀ ਹਿੰਮਤ ਕਿ ਤੁਸੀਂ ਆਪਣੇ ਪੈਸੇ ਮੈਥੋਂ ਲੁਕਾ ਕੇ ਰੱਖੋ।" ਇਹ ਕਹਿਣ ਤੋਂ ਬਾਅਦ ਉਹ ਰਾਜੂ 'ਤੇ ਝਪਟ ਪਈ ਅਤੇ ਫਿਰ ਇੰਨਾ ਹੰਗਾਮਾ ਹੋਇਆ ਕਿ ਇਹ ਸਮਝਣਾ ਮੁਸ਼ਕਲ ਸੀ ਕਿ ਉਹ ਦੋਵੇਂ ਸਲਾਮਤ ਕਿਵੇਂ ਬਚੇ। ਅਤੇ ਇਹੀ ਉਹ ਪਲ ਸੀ ਜਦੋਂ ਰਾਜੂ ਦੇ ਸਬਰ ਦਾ ਪੈਮਾਨਾ ਲਬਾਲਬ ਭਰ ਗਿਆ। ਉਸਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਇਹ ਸੋਚਿਆ ਕਿ ਹੁਣ ਉਹ ਇਸ ਅਪਮਾਨ ਨੂੰ ਹੋਰ ਬਰਦਾਸ਼ਤ ਨਹੀਂ ਕਰੇਗਾ। ਸ਼ਾਮ ਦਾ ਵਕਤ ਸੀ ਅਤੇ ਹਨੇਰਾ ਵੀ ਛਾ ਚੁੱਕਿਆ ਸੀ। ਰਾਜੂ ਜੰਗਲ ਵੱਲ ਵੀਰਾਨ ਰਾਸਤੇ 'ਤੇ ਚੱਲ ਪਿਆ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਸ਼ਾਮ ਦੇ ਵਕਤ ਜੰਗਲ ਵੱਲ ਜਾਣਾ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦੇਵੇਗਾ। ਘਰੋਂ ਨਿਕਲਦੇ ਵਕਤ ਉਸਨੇ ਆਪਣੀ ਪਤਨੀ ਨੂੰ ਬਸ ਇੰਨਾ ਕਿਹਾ ਕਿ ਉਹ ਉਸਦੇ ਪਿੱਛੇ ਨਾ ਆਵੇ। ਪਰ ਹਾਲੇ ਉਹ ਜ਼ਿਆਦਾ ਦੂਰ ਨਹੀਂ ਗਿਆ ਸੀ ਕਿ ਉਸਦੀ ਪਤਨੀ ਵੀ ਗਧੇ 'ਤੇ ਸਵਾਰ ਹੋ ਕੇ ਉਸਦਾ ਪਿੱਛਾ ਕਰਨ ਲੱਗੀ ਅਤੇ ਹੌਲੀ ਆਵਾਜ਼ ਵਿੱਚ ਬੁੜਬੁੜਾ ਰਹੀ ਸੀ, "ਜ਼ਰੂਰ ਇਸਨੇ ਕੋਈ ਦੌਲਤ ਮੈਥੋਂ ਲੁਕਾ ਕੇ ਰੱਖੀ ਹੋਵੇਗੀ। ਮੈਂ ਵੀ ਇਸਦਾ ਪਿੱਛਾ ਛੱਡਣ ਵਾਲੀ ਨਹੀਂ।" ਰਾਜੂ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਉਸਦੀ ਪਤਨੀ ਉਸਦਾ ਪਿੱਛਾ ਕਰ ਰਹੀ ਹੈ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਹ ਅਣਜਾਣ ਬਣ ਕੇ ਕੰਮ ਲਵੇਗਾ। ਜਦੋਂ ਰਾਜੂ ਜੰਗਲ ਪਹੁੰਚਿਆ ਤਾਂ ਉਸ ਨੇ ਲੱਕੜੀਆਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਸਦੀ ਪਤਨੀ ਦੂਰ ਖੜ੍ਹੀ ਹੋ ਕੇ ਉਸ ਨੂੰ ਦੇਖਣ ਲੱਗੀ ਅਤੇ ਫਿਰ ਇੱਧਰ-ਉੱਧਰ ਟਹਿਲਣ ਲੱਗੀ। ਇੱਥੋਂ ਤੱਕ ਕਿ ਉਹ ਟਹਿਲਦੀ-ਟਹਿਲਦੀ ਉਸੇ ਵੀਰਾਨ ਖੂਹ ਦੇ ਕੋਲ ਜਾ ਪਹੁੰਚੀ। ਉਹ ਉਸ ਖੂਹ ਵਿੱਚ ਝਾਕਣ ਹੀ ਵਾਲੀ ਸੀ ਕਿ ਰਾਜੂ ਦੀ ਆਵਾਜ਼ ਪੂਰੇ ਜੰਗਲ ਵਿੱਚ ਜ਼ੋਰ ਨਾਲ ਗੂੰਜਣ ਲੱਗੀ, "ਖ਼ਬਰਦਾਰ, ਉਸ ਖੂਹ ਤੋਂ ਦੂਰ ਰਹੋ, ਵਾਪਸ ਆਓ।" ਪਰ ਉਸਨੇ ਰਾਜੂ ਦੀ ਗੱਲ 'ਤੇ ਕੋਈ ਧਿਆਨ ਨਹੀਂ ਦਿੱਤਾ।
ਹਾਲਾਂਕਿ ਉਹ ਰਾਜੂ ਦੀ ਆਵਾਜ਼ ਸੁਣ ਚੁੱਕੀ ਸੀ। ਉਸਨੇ ਇੱਕ ਕਦਮ ਹੋਰ ਅੱਗੇ ਵਧਾਇਆ ਅਤੇ ਫਿਰ ਉਸਦੇ ਕਦਮ ਲੜਖੜਾਉਣ ਲੱਗੇ। ਅਚਾਨਕ ਇੱਕ ਕਾਲੇ ਧੂੰਏਂ ਨੇ ਖੂਹ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਫਿਰ ਪਲਕ ਝਪਕਦੇ ਹੀ ਉਹ ਖੂਹ ਦੇ ਅੰਦਰ ਜਾ ਪਹੁੰਚੀ। ਅਜਿਹਾ ਮਾਲੂਮ ਹੋਇਆ ਜਿਵੇਂ ਕਿਸੇ ਅਣਦੇਖੀ ਤਾਕਤ ਨੇ ਉਸ ਨੂੰ ਖੂਹ ਦੇ ਅੰਦਰ ਖਿੱਚ ਲਿਆ ਹੋਵੇ। ਰਾਜੂ ਖੂਹ ਤੋਂ ਡਰਦਾ ਸੀ ਅਤੇ ਉਹ ਆਪਣੀ ਪਤਨੀ ਤੋਂ ਨਾਰਾਜ਼ ਵੀ ਸੀ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਸਦੀ ਪਤਨੀ ਇਸ ਕਾਬਲ ਨਹੀਂ ਕਿ ਉਸਦੇ ਲਈ ਕੁਝ ਕੀਤਾ ਜਾਵੇ। ਫਿਰ ਉਹ ਦੁਬਾਰਾ ਆਪਣੇ ਗਧੇ ਤੇ ਸਵਾਰ ਹੋਇਆ ਤੇ ਆਪਣੇ ਘਰ ਵਾਪਸ ਚਲਿਆ ਆਇਆ। ਜਦੋਂ ਰਾਜੂ ਘਰੇ ਇਕੱਲਾ ਸੀ ਤਾਂ ਰਾਤ ਦੇ ਵਕਤ ਕਿਸੇ ਨੇ ਦਰਵਾਜ਼ੇ ਤੇ ਦਸਤਕ ਦਿੱਤੀ। ਉਸ ਨੂੰ ਕਿਸੇ ਦੇ ਕਦਮਾਂ ਦੀ ਆਹਟ ਸੁਣਾਈ ਦਿੱਤੀ। ਫਿਰ ਅਚਾਨਕ ਉਸਦੀ ਪਤਨੀ ਦੀ ਆਵਾਜ਼ ਉਸਦੇ ਕੰਨਾਂ ਵਿੱਚ ਫੁਸਫੁਸਾਉਣ ਲੱਗੀ। ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਘਰ ਵਿੱਚ ਉਸ ਤੋਂ ਇਲਾਵਾ ਕੋਈ ਨਹੀਂ ਸੀ। ਉਸ ਨੂੰ ਅਜਿਹਾ ਮਹਿਸੂਸ ਹੋਇਆ ਕਿ ਜਿਵੇਂ ਉਸਦੀ ਪਤਨੀ ਉਸ ਨੂੰ ਮਦਦ ਲਈ ਬੁਲਾ ਰਹੀ ਹੋਵੇ। ਅਗਲੇ ਹੀ ਦਿਨ ਰਾਜੂ ਘਬਰਾਉਂਦਾ ਹੋਇਆ ਉਸੇ ਖੂਹ ਤੇ ਗਿਆ। ਉਹ ਆਪਣੇ ਆਪ ਨੂੰ ਕਹਿਣ ਲੱਗਾ, "ਚਲੋ ਦੇਖਦੇ ਹਾਂ ਕਿ ਉਸ ਵਿਚਾਰੀ ਦਾ ਕੀ ਹੋਇਆ।" ਉਹ ਡਰਦੇ-ਡਰਦੇ ਖੂਹ ਦੇ ਬਿਲਕੁਲ ਨੇੜੇ ਜਾ ਪਹੁੰਚਿਆ ਅਤੇ ਜਦੋਂ ਉਸਨੇ ਖੂਹ ਵਿੱਚ ਝਾਕ ਕੇ ਦੇਖਿਆ ਤਾਂ ਉਸ ਨੂੰ ਕੁਝ ਵੀ ਨਜ਼ਰ ਨਾ ਆਇਆ। ਹੁਣ ਉਸ ਨੂੰ ਆਪਣੀ ਕੀਤੀ ਗਈ ਹਰਕਤ ਤੇ ਪਛਤਾਵਾ ਹੋਣ ਲੱਗਾ। ਫਿਰ ਉਹ ਸੋਚਾਂ ਵਿੱਚ ਪੈ ਗਿਆ ਕਿ ਭਾਵੇਂ ਉਹ ਜਿਹੋ ਜਿਹੀ ਵੀ ਸੀ, ਅਖੀਰ ਉਸਦੀ ਪਤਨੀ ਸੀ। ਹਾਲੇ ਉਹ ਅਜਿਹਾ ਸੋਚ ਹੀ ਰਿਹਾ ਸੀ ਕਿ ਖੂਹ ਤੋਂ ਅਜੀਬੋ-ਗਰੀਬ ਆਵਾਜ਼ਾਂ ਆਉਣ ਲੱਗੀਆਂ। ਉਸ ਨੂੰ ਕਦੇ ਆਪਣੀ ਪਤਨੀ ਦੀ ਆਵਾਜ਼ ਆਉਂਦੀ ਅਤੇ ਕਦੇ ਕਿਸੇ ਡਰਾਉਣੇ ਜੀਵ ਦੇ ਦਹਾੜਨ ਦੀ ਆਵਾਜ਼। ਰਾਜੂ ਇਹ ਸੁਣ ਕੇ ਬਹੁਤ ਘਬਰਾਇਆ, ਪਰ ਉਸ ਨੂੰ ਇਹ ਜਾਣ ਕੇ ਤਸੱਲੀ ਵੀ ਹੋਈ ਕਿ ਉਸਦੀ ਪਤਨੀ ਹਾਲੇ ਤੱਕ ਜਿੰਦਾ ਹੈ। ਫਿਰ ਉਸਨੇ ਇੱਕ ਰੱਸੀ ਲਈ ਅਤੇ ਖੂਹ ਵਿੱਚ ਲਟਕਾ ਕੇ ਬੋਲਿਆ, "ਜੇ ਤੁਸੀਂ ਮੈਨੂੰ ਸੁਣ ਸਕਦੇ ਹੋ ਤਾਂ ਰੱਸੀ ਨੂੰ ਫੜ ਲਓ।" ਕੁਝ ਪਲ ਬਾਅਦ ਉਸਨੇ ਮਹਿਸੂਸ ਕੀਤਾ ਕਿ ਰੱਸੀ ਤਣ ਗਈ ਹੈ ਅਤੇ ਕਿਸੇ ਨੇ ਮਜ਼ਬੂਤੀ ਨਾਲ ਉਸ ਨੂੰ ਫੜ ਲਿਆ ਹੈ। ਫਿਰ ਰਾਜੂ ਪੂਰੀ ਤਾਕਤ ਨਾਲ ਰੱਸੀ ਨੂੰ ਉੱਪਰ ਵੱਲ ਖਿੱਚਣ ਲੱਗਾ। ਉਹ ਪੂਰੀ ਤਾਕਤ ਨਾਲ ਉਸ ਨੂੰ ਖਿੱਚਦਾ ਰਿਹਾ, ਇੱਥੋਂ ਤੱਕ ਕਿ ਥੱਕ ਕੇ ਚੂਰ ਹੋ ਗਿਆ। ਜਦੋਂ ਰੱਸੀ ਦਾ ਸਿਰਾ ਉੱਪਰ ਆਇਆ ਤਾਂ ਉਸ ਰੱਸੀ ਦੇ ਸਿਰੇ ਤੋਂ ਜੋ ਚੀਜ਼ ਬਾਹਰ ਨਿਕਲੀ, ਉਸ ਨੂੰ ਦੇਖ ਕੇ ਉਸ ਦਾ ਦਿਲ ਧੜਕਣ ਲੱਗਾ। ਇੱਕ ਡਰਾਉਣੀ ਪਰਛਾਈ ਉਸ ਦੇ ਸਾਹਮਣੇ ਨਜ਼ਰ ਆਉਣ ਲੱਗੀ। ਉਹ ਇੱਕ ਡਰਾਉਣਾ ਜਿੰਨ ਸੀ। ਉਹ ਭਾਰੀ ਆਵਾਜ਼ ਵਿੱਚ ਰਾਜੂ ਨੂੰ ਕਹਿਣ ਲੱਗਾ, "ਮੈਥੋਂ ਡਰੋ ਨਾ। ਤੁਸੀਂ ਇੱਕ ਭਾਰੀ ਯਾਤਨਾ ਤੋਂ ਮੇਰੀ ਜਾਨ ਬਚਾਈ ਹੈ ਅਤੇ ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲ ਪਾਵਾਂਗਾ ਅਤੇ ਤੁਹਾਡਾ ਹੁਕਮ ਮੰਨਾਂਗਾ।"
ਰਾਜੂ ਨੇ ਹੈਰਾਨ ਹੋ ਕੇ ਪੁੱਛਿਆ, "ਮੈਂ ਤੁਹਾਨੂੰ ਕਿਸ ਯਾਤਨਾ ਤੋਂ ਬਚਾਇਆ ਹੈ?" ਜਿੰਨ ਨੇ ਜਵਾਬ ਦਿੱਤਾ, "ਮੈਂ ਪਿਛਲੇ ਕਈ ਸਾਲਾਂ ਤੋਂ ਇਸ ਖੂਹ ਵਿੱਚ ਆਰਾਮ ਨਾਲ ਸੌਂ ਰਿਹਾ ਸੀ। ਕੱਲ੍ਹ ਰਾਤ ਤੋਂ ਪਹਿਲਾਂ ਮੇਰੀ ਜ਼ਿੰਦਗੀ ਵਿੱਚ ਕੋਈ ਖ਼ਲਲ ਨਹੀਂ ਸੀ। ਹਾਂ, ਮੈਂ ਮੰਨਦਾ ਹਾਂ ਕਿ ਮੈਂ ਕਦੇ-ਕਦੇ ਸ਼ਰਾਰਤ ਨਾਲ ਲੋਕਾਂ ਨੂੰ ਰਸਤਾ ਭਟਕਾ ਦਿੰਦਾ ਹਾਂ। ਇਸ ਤੋਂ ਪਹਿਲਾਂ ਮੈਨੂੰ ਕਦੇ ਕਿਸੇ ਨੇ ਤੰਗ ਨਹੀਂ ਕੀਤਾ, ਪਰ ਕੱਲ੍ਹ ਰਾਤ ਮੇਰੇ ਉੱਪਰ ਇੱਕ ਔਰਤ ਆ ਡਿੱਗੀ। ਉਸਨੇ ਤਾਂ ਮੇਰਾ ਜੀਣਾ ਮੁਹਾਲ ਕਰ ਦਿੱਤਾ। ਮੈਂ ਕਦੇ ਕਿਸੇ ਨੂੰ ਇੰਨਾ ਚੀਕਦੇ ਨਹੀਂ ਦੇਖਿਆ ਅਤੇ ਜਦੋਂ ਤੁਸੀਂ ਰੱਸੀ ਸੁੱਟੀ ਤਾਂ ਮੈਂ ਇਸਦਾ ਸਿਰਾ ਫੜ ਲਿਆ ਅਤੇ ਤੁਸੀਂ ਮੈਨੂੰ ਉਸ ਯਾਤਨਾ ਤੋਂ ਬਚਾ ਲਿਆ। ਤੁਹਾਡੀ ਇਸ ਭਲਾਈ ਦੇ ਬਦਲੇ ਮੈਂ ਤੁਹਾਨੂੰ ਇਨਾਮ ਦੇਣਾ ਚਾਹੁੰਦਾ ਹਾਂ।" ਇਸ ਤੋਂ ਬਾਅਦ ਜਿੰਨ ਨੇ ਤਿੰਨ ਪੱਤੇ ਕੱਢੇ ਅਤੇ ਕਹਿਣ ਲੱਗਾ, "ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਹੁਣ ਮੈਂ ਬਾਦਸ਼ਾਹ ਦੀ ਬੇਟੀ ਦੇ ਕੋਲ ਜਾਵਾਂਗਾ ਅਤੇ ਉਸਦੇ ਸਰੀਰ ਵਿੱਚ ਵੜ ਜਾਵਾਂਗਾ। ਉਸ ਤੋਂ ਬਾਅਦ ਉਹ ਬਹੁਤ ਬਿਮਾਰ ਹੋ ਜਾਵੇਗੀ। ਹਕੀਮਾਂ ਅਤੇ ਵੈਦਾਂ ਨੂੰ ਸਾਰਿਆਂ ਨੂੰ ਬੁਲਾਇਆ ਜਾਵੇਗਾ, ਪਰ ਉਹ ਸਾਰੇ ਬੇਵੱਸ ਹੋ ਜਾਣਗੇ। ਜਦੋਂ ਤੁਹਾਨੂੰ ਬਾਦਸ਼ਾਹ ਦੀ ਬੇਟੀ ਦੇ ਬਿਮਾਰ ਹੋਣ ਦੀ ਖ਼ਬਰ ਮਿਲੇ ਤਾਂ ਤੁਸੀਂ ਵੀ ਬਾਦਸ਼ਾਹ ਦੇ ਕੋਲ ਪਹੁੰਚ ਜਾਣਾ ਅਤੇ ਇਹ ਤਿੰਨ ਪੱਤੇ ਬਾਦਸ਼ਾਹ ਦੀ ਬੇਟੀ ਦੇ ਮੱਥੇ 'ਤੇ ਰੱਖ ਦੇਣਾ। ਜਿਵੇਂ ਹੀ ਤੁਸੀਂ ਇਹ ਤਿੰਨ ਪੱਤੇ ਉਸਦੇ ਮੱਥੇ 'ਤੇ ਰੱਖੋਗੇ ਤਾਂ ਮੈਂ ਉਸਦੇ ਸਰੀਰ ਵਿੱਚੋਂ ਨਿਕਲ ਜਾਵਾਂਗਾ ਅਤੇ ਉਹ ਬਿਲਕੁਲ ਠੀਕ ਹੋ ਜਾਵੇਗੀ। ਬਾਦਸ਼ਾਹ ਤੁਹਾਡੇ ਤੋਂ ਬਹੁਤ ਖੁਸ਼ ਹੋਵੇਗਾ ਅਤੇ ਤੁਹਾਨੂੰ ਬਹੁਤ ਸਾਰਾ ਇਨਾਮ ਦੇਵੇਗਾ। ਰਾਜੂ ਨੂੰ ਇਹ ਯੋਜਨਾ ਬਹੁਤ ਚੰਗੀ ਲੱਗੀ। ਉਹ ਜਿੰਨ ਤੋਂ ਉਹ ਪੱਤੇ ਲੈ ਕੇ ਉੱਥੋਂ ਚਲਾ ਗਿਆ। ਉਸਨੇ ਖੂਹ ਵਿੱਚ ਡਿੱਗੀ ਆਪਣੀ ਪਤਨੀ ਨੂੰ ਇਹ ਸੋਚ ਕੇ ਉੱਥੇ ਹੀ ਛੱਡ ਦਿੱਤਾ ਕਿ ਇਸ ਨੂੰ ਵੀ ਸਬਕ ਮਿਲਣਾ ਚਾਹੀਦਾ ਹੈ। ਇਸਨੇ ਤਾਂ ਜਿੰਨ ਦਾ ਵੀ ਜੀਣਾ ਹਰਾਮ ਕਰ ਦਿੱਤਾ। ਜਿਵੇਂ ਹੀ ਰਾਜੂ ਉੱਥੋਂ ਰਵਾਨਾ ਹੋਇਆ ਤਾਂ ਜਿੰਨ ਵੀ ਉੱਥੋਂ ਬਾਦਸ਼ਾਹ ਦੇ ਮਹਿਲ ਵਿੱਚ ਪਹੁੰਚ ਗਿਆ ਅਤੇ ਬਾਦਸ਼ਾਹ ਦੀ ਬੇਟੀ ਦੇ ਸਰੀਰ ਵਿੱਚ ਵੜ ਗਿਆ। ਉਸ ਦਿਨ ਤੋਂ ਬਾਅਦ ਉਹ ਵਿਚਾਰੀ ਚੁੱਪਚਾਪ ਰਹਿਣ ਲੱਗੀ ਅਤੇ ਇੱਕ ਦਿਨ ਬਹੁਤ ਬਿਮਾਰ ਪੈ ਗਈ ਅਤੇ ਜ਼ੋਰ-ਜ਼ੋਰ ਨਾਲ ਚੀਖਣ ਲੱਗੀ, "ਮੇਰੇ ਸਿਰ ਵਿੱਚ ਬਹੁਤ ਦਰਦ ਹੈ।" ਜਦੋਂ ਬਾਦਸ਼ਾਹ ਨੂੰ ਆਪਣੀ ਬੇਟੀ ਦੇ ਬਿਮਾਰ ਹੋਣ ਦੀ ਖ਼ਬਰ ਮਿਲੀ ਤਾਂ ਬਾਦਸ਼ਾਹ ਤੁਰੰਤ ਉਸਦੇ ਕਮਰੇ ਵਿੱਚ ਪਹੁੰਚਿਆ ਅਤੇ ਆਪਣੀ ਬੇਟੀ ਨੂੰ ਬਹੁਤ ਤਕਲੀਫ਼ ਵਿੱਚ ਦੇਖ ਕੇ ਬਹੁਤ ਦੁਖੀ ਹੋ ਗਿਆ। ਉਸਨੇ ਆਪਣੇ ਰਾਜ ਦੇ ਸਾਰੇ ਹਕੀਮਾਂ ਅਤੇ ਵਿਦਵਾਨਾਂ ਨੂੰ ਬੁਲਾਇਆ, ਪਰ ਸਭ ਬੇਵੱਸ ਹੋ ਗਏ। ਸ਼ਹਿਜ਼ਾਦੀ ਦਰਦ ਨਾਲ ਤੜਪ ਰਹੀ ਸੀ ਤੇ ਉਸਦੀ ਤਕਲੀਫ਼ ਵੱਧਦੀ ਜਾ ਰਹੀ ਸੀ।
ਉੱਧਰ ਰਾਜੂ ਆਪਣੇ ਘਰ ਆ ਕੇ ਬਹੁਤ ਖੁਸ਼ ਸੀ ਅਤੇ ਉਸਨੇ ਸਭ ਕੁਝ ਭੁਲਾ ਦਿੱਤਾ ਸੀ। ਉਹ ਆਪਣੀ ਪਤਨੀ ਤੋਂ ਛੁਟਕਾਰਾ ਪਾ ਕੇ ਬਹੁਤ ਖੁਸ਼ ਸੀ। ਉਹ ਇਸੇ ਖੁਸ਼ੀ ਵਿੱਚ ਜਿੰਨ ਦੇ ਦਿੱਤੇ ਗਏ ਤਿੰਨ ਪੱਤਿਆਂ ਨੂੰ ਵੀ ਭੁੱਲ ਗਿਆ। ਫਿਰ ਇੱਕ ਦਿਨ ਉਸਨੇ ਬਾਦਸ਼ਾਹ ਵੱਲੋਂ ਐਲਾਨ ਸੁਣਿਆ, "ਮੇਰੀ ਬੇਟੀ ਬਹੁਤ ਬਿਮਾਰ ਹੈ। ਹਕੀਮ, ਜੋਤਸ਼ੀ, ਵਿਦਵਾਨ ਸਭ ਨਾਕਾਮ ਹੋ ਚੁੱਕੇ ਹਨ। ਜੋ ਵੀ ਮੇਰੀ ਬੇਟੀ ਦਾ ਇਲਾਜ ਕਰ ਸਕਦਾ ਹੈ, ਉਹ ਅੱਗੇ ਆਏ ਅਤੇ ਉਸਦਾ ਇਲਾਜ ਕਰੇ। ਜਿਸਨੇ ਵੀ ਮੇਰੀ ਬੇਟੀ ਨੂੰ ਠੀਕ ਕਰ ਦਿੱਤਾ, ਤਾਂ ਮੈਂ ਆਪਣੇ ਖਜ਼ਾਨਿਆਂ ਦਾ ਮੂੰਹ ਖੋਲ੍ਹ ਦੇਵਾਂਗਾ।" ਬਾਦਸ਼ਾਹ ਦਾ ਐਲਾਨ ਸੁਣਦੇ ਹੀ ਰਾਜੂ ਨੂੰ ਜਿੰਨ ਦੇ ਦਿੱਤੇ ਗਏ ਤਿੰਨ ਪੱਤਿਆਂ ਦਾ ਖ਼ਿਆਲ ਆਇਆ ਅਤੇ ਉਹ ਤੁਰੰਤ ਬਾਦਸ਼ਾਹ ਦੇ ਮਹਿਲ ਵੱਲ ਚੱਲ ਪਿਆ। ਜਦੋਂ ਬਾਦਸ਼ਾਹ ਨੇ ਰਾਜੂ ਤੋਂ ਪੁੱਛਿਆ ਕਿ ਕੀ ਤੁਸੀਂ ਮੇਰੀ ਬੇਟੀ ਨੂੰ ਠੀਕ ਕਰ ਸਕਦੇ ਹੋ, ਤਾਂ ਉਸਨੇ ਆਕੜ ਦਿਖਾਉਣੀ ਸ਼ੁਰੂ ਕਰ ਦਿੱਤੀ ਅਤੇ ਫਿਰ ਕੁਝ ਸੋਚਦੇ ਹੋਏ ਬੋਲਿਆ, "ਹਾਂ, ਮੈਂ ਕਰ ਸਕਦਾ ਹਾਂ, ਪਰ ਪਹਿਲਾਂ ਮੇਰੇ ਖਾਣੇ ਦਾ ਬੰਦੋਬਸਤ ਕਰੋ। ਖਾਲੀ ਪੇਟ ਮੈਥੋਂ ਕੁਝ ਵੀ ਨਹੀਂ ਹੋਵੇਗਾ।" ਉਸਦੇ ਸਾਹਮਣੇ ਤਰ੍ਹਾਂ-ਤਰ੍ਹਾਂ ਦੇ ਸਵਾਦਿਸ਼ਟ ਖਾਣੇ ਰੱਖੇ ਗਏ ਅਤੇ ਰਾਜੂ ਨੇ ਢਿੱਡ ਭਰ ਕੇ ਖਾਣਾ ਖਾਧਾ। ਜਦੋਂ ਰਾਜੂ ਖਾਣੇ ਤੋਂ ਨਿਪਟ ਗਿਆ ਤਾਂ ਬਾਦਸ਼ਾਹ ਤੁਰੰਤ ਰਾਜੂ ਨੂੰ ਆਪਣੀ ਬਿਮਾਰ ਬੇਟੀ ਦੇ ਕਮਰੇ ਵਿੱਚ ਲੈ ਗਿਆ। ਸ਼ਹਿਜ਼ਾਦੀ ਹੁਣ ਵੀ ਬਹੁਤ ਤਕਲੀਫ਼ ਵਿੱਚ ਸੀ। ਰਾਜੂ ਨੇ ਉਹਨਾਂ ਤਿੰਨੋਂ ਪੱਤਿਆਂ ਨੂੰ ਪਾਣੀ ਵਿੱਚ ਭਿਉਂ ਕੇ ਸ਼ਹਿਜ਼ਾਦੀ ਦੇ ਮੱਥੇ 'ਤੇ ਰੱਖ ਦਿੱਤਾ। ਸ਼ਹਿਜ਼ਾਦੀ ਦੇ ਮੱਥੇ 'ਤੇ ਉਹ ਪੱਤੇ ਰੱਖਣ ਦੀ ਦੇਰ ਸੀ, ਸ਼ਹਿਜ਼ਾਦੀ ਦਾ ਦਰਦ ਗਾਇਬ ਹੋ ਗਿਆ ਅਤੇ ਉਹ ਇੰਨੀ ਸਿਹਤਮੰਦ ਹੋ ਗਈ ਜਿਵੇਂ ਕਦੇ ਬਿਮਾਰ ਹੀ ਨਹੀਂ ਸੀ। ਬਾਦਸ਼ਾਹ ਨੇ ਅਥਾਹ ਦੌਲਤ ਰਾਜੂ 'ਤੇ ਲੁਟਾ ਦਿੱਤੀ ਅਤੇ ਉਸਦਾ ਬਹੁਤ ਸ਼ੁਕਰੀਆ ਅਦਾ ਕੀਤਾ ਅਤੇ ਉਸਨੂੰ ਇੱਜ਼ਤ ਨਾਲ ਮਹਿਲ ਤੋਂ ਵਿਦਾ ਕੀਤਾ। ਹੁਣ ਰਾਜੂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ, ਪਰ ਉਸਨੂੰ ਕਦੇ-ਕਦੇ ਆਪਣੀ ਪਤਨੀ ਦਾ ਵੀ ਖ਼ਿਆਲ ਆਉਂਦਾ, ਪਰ ਉਸਨੂੰ ਵਾਪਸ ਲਿਆਉਣ ਦੀ ਕਦੇ ਹਿੰਮਤ ਨਹੀਂ ਹੋਈ। ਉਹ ਹਰ ਰੋਜ਼ ਉਸੇ ਖੂਹ 'ਤੇ ਜਾਂਦਾ ਅਤੇ ਖਾਣੇ ਦੀ ਇੱਕ ਪਲੇਟ ਉਸ ਖੂਹ ਵਿੱਚ ਰੱਸੀ ਦੀ ਮਦਦ ਨਾਲ ਉਤਾਰ ਦਿੰਦਾ ਅਤੇ ਵਾਪਸ ਚੱਲਿਆ ਆਉਂਦਾ। ਸਮਾਂ ਜਿਵੇਂ ਹੀ ਗੁਜ਼ਰਦਾ ਰਿਹਾ, ਅਚਾਨਕ ਰਾਜੂ ਨੇ ਇੱਕ ਦਿਨ ਫਿਰ ਬਾਦਸ਼ਾਹ ਵੱਲੋਂ ਐਲਾਨ ਸੁਣਿਆ। ਉਹ ਨਿਰਾਸ਼ ਸੁਰ ਵਿੱਚ ਕਹਿ ਰਿਹਾ ਸੀ, "ਗੁਆਂਢੀ ਦੇਸ਼ ਦਾ ਬਾਦਸ਼ਾਹ, ਜੋ ਮੇਰਾ ਦੋਸਤ ਵੀ ਹੈ, ਉਸਦੀ ਬੇਟੀ ਵੀ ਬਿਲਕੁਲ ਉਸੇ ਹਾਲਤ ਵਿੱਚ ਹੈ ਜਿਸ ਹਾਲਤ ਵਿੱਚ ਮੇਰੀ ਬੇਟੀ ਸੀ। ਕੀ ਕੋਈ ਅਜਿਹਾ ਆਦਮੀ ਹੈ ਜੋ ਉਸਦੀ ਬੇਟੀ ਦਾ ਇਲਾਜ ਕਰ ਸਕੇ ਜਾਂ ਫਿਰ ਉਸ ਲੱਕੜਹਾਰੇ ਦਾ ਪਤਾ ਦੱਸ ਸਕੇ ਜਿਸ ਨੇ ਮੇਰੀ ਬੇਟੀ ਨੂੰ ਠੀਕ ਕੀਤਾ ਸੀ?" ਰਾਜੂ ਨੇ ਬਾਦਸ਼ਾਹ ਦੇ ਇਸ ਐਲਾਨ 'ਤੇ ਕੋਈ ਧਿਆਨ ਨਾ ਦਿੱਤਾ। ਉਹ ਆਪਣੀ ਇਸ ਜ਼ਿੰਦਗੀ ਵਿੱਚ ਖੁਸ਼ ਸੀ ਅਤੇ ਉਸਨੂੰ ਹੋਰ ਕਿਸੇ ਇਨਾਮ ਦੀ ਲੋੜ ਨਹੀਂ ਸੀ।
ਪਰ ਜਦੋਂ ਬਾਦਸ਼ਾਹ ਦੇ ਨੌਕਰ ਉਸਦੇ ਮਕਾਨ ਤੱਕ ਆ ਪਹੁੰਚੇ ਤਾਂ ਫਿਰ ਉਹ ਮਨ੍ਹਾ ਵੀ ਨਹੀਂ ਕਰ ਸਕਿਆ। ਲਿਹਾਜ਼ਾ ਉਸਨੂੰ ਗੁਆਂਢੀ ਦੇਸ਼ ਦੇ ਬਾਦਸ਼ਾਹ ਦੇ ਦਰਬਾਰ ਵੱਲ ਰਵਾਨਾ ਹੋਣਾ ਪਿਆ। ਰਾਜੂ ਜਿਵੇਂ ਹੀ ਉਸ ਲੜਕੀ ਦੇ ਕਮਰੇ ਵਿੱਚ ਪਹੁੰਚਿਆ ਤਾਂ ਉਹ ਦੇਖ ਕੇ ਸਮਝ ਗਿਆ ਕਿ ਉਸਦਾ ਸਾਹਮਣਾ ਇੱਕ ਵਾਰ ਫਿਰ ਉਸ ਖੂਹ ਦੇ ਜਿੰਨ ਨਾਲ ਹੋਇਆ ਹੈ। ਉਸਨੇ ਉਹੀ ਪੱਤੇ ਆਪਣੀ ਜੇਬ ਵਿੱਚੋਂ ਕੱਢੇ ਅਤੇ ਉਸਦੇ ਮੱਥੇ 'ਤੇ ਰੱਖਣ ਲੱਗਾ। ਪਰ ਇੱਕ ਤੇਜ਼ ਆਵਾਜ਼ ਉਸਦੇ ਕੰਨਾਂ ਵਿੱਚ ਗੂੰਜੀ, "ਰੁਕ ਜਾਓ!" ਫਿਰ ਉਹੀ ਜਿੰਨ ਇੱਕ ਇਨਸਾਨ ਦਾ ਰੂਪ ਧਾਰਨ ਕਰ ਉਸਦੇ ਸਾਹਮਣੇ ਖੜ੍ਹਾ ਹੋ ਗਿਆ। "ਤੁਸੀਂ ਪਹਿਲਾਂ ਮੇਰੇ 'ਤੇ ਅਹਿਸਾਨ ਕੀਤਾ ਸੀ ਅਤੇ ਮੈਂ ਵੀ ਤੁਹਾਨੂੰ ਇਨਾਮ ਦਿਵਾਇਆ, ਪਰ ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਤੁਹਾਡਾ ਮੁਹਤਾਜ ਹਾਂ। ਮੈਂ ਪਹਿਲਾਂ ਵੀ ਬਾਦਸ਼ਾਹ ਦੀ ਬੇਟੀ ਤੁਹਾਡੀ ਵਜ੍ਹਾ ਨਾਲ ਛੱਡ ਦਿੱਤੀ ਅਤੇ ਹੁਣ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਨੂੰ ਵੀ ਗਵਾ ਦੇਵਾਂ। ਜੇ ਹੁਣ ਤੁਸੀਂ ਅਜਿਹਾ ਕੀਤਾ ਤਾਂ ਮੈਂ ਦੋਨੋਂ ਸ਼ਹਿਜ਼ਾਦੀਆਂ ਨੂੰ ਗਾਇਬ ਕਰਕੇ ਆਪਣੇ ਨਾਲ ਲੈ ਚੱਲਾਂਗਾ।" ਇਹ ਗੱਲ ਸੁਣ ਕੇ ਰਾਜੂ ਪਰੇਸ਼ਾਨ ਹੋ ਗਿਆ ਅਤੇ ਫਿਰ ਕੁਝ ਸੋਚ ਕੇ ਬੋਲਿਆ, "ਮੈਂ ਇੱਥੇ ਸ਼ਹਿਜ਼ਾਦੀ ਲਈ ਨਹੀਂ ਆਇਆ। ਇਹ ਤਾਂ ਤੁਹਾਡੀ ਮਲਕੀਅਤ ਹੈ ਅਤੇ ਤੁਹਾਡੇ ਮੇਰੇ 'ਤੇ ਬਹੁਤ ਅਹਿਸਾਨ ਹਨ। ਤੁਸੀਂ ਚਾਹੋ ਤਾਂ ਮੇਰੀ ਪਤਨੀ ਨੂੰ ਵੀ ਲੈ ਜਾਓ।" ਫਿਰ ਜਿੰਨ ਹੈਰਾਨ ਹੋ ਕੇ ਪੁੱਛਣ ਲੱਗਾ, "ਫਿਰ ਤੁਸੀਂ ਇੱਥੇ ਕਿਉਂ ਆਏ ਹੋ?" ਰਾਜੂ ਉਦਾਸ ਹੋ ਕੇ ਬੋਲਿਆ, "ਉਹ ਔਰਤ ਜੋ ਖੂਹ ਵਿੱਚ ਡਿੱਗੀ ਸੀ, ਉਹ ਮੇਰੀ ਪਤਨੀ ਹੈ। ਮੈਂ ਉਸ ਤੋਂ ਜਾਨ ਛੁਡਾਉਣ ਲਈ ਉਸ ਨੂੰ ਖੂਹ ਵਿੱਚ ਛੱਡ ਦਿੱਤਾ ਸੀ।" ਇਹ ਸੁਣ ਕੇ ਜਿੰਨ ਪਰੇਸ਼ਾਨ ਹੋ ਕੇ ਬੋਲਿਆ, "ਕੀ ਉਹ ਤੁਹਾਡੀ ਪਤਨੀ ਹੈ? ਉਹ ਹੁਣ ਵੀ ਖੂਹ ਵਿੱਚ ਹੈ ਜਾਂ ਖੂਹ ਤੋਂ ਬਾਹਰ ਆ ਗਈ?" ਫਿਰ ਰਾਜੂ ਨੇ ਕਿਹਾ, "ਹਾਂ, ਉਹੀ ਔਰਤ ਜਿਸਨੇ ਇੱਕ ਦਿਨ ਵਿੱਚ ਤੁਹਾਡੇ ਵੀ ਨੱਕ ਵਿੱਚ ਦਮ ਕਰ ਦਿੱਤਾ ਸੀ, ਉਹ ਮੇਰੀ ਹੀ ਪਤਨੀ ਹੈ। ਮੈਂ ਤਾਂ ਲੱਖ ਕੋਸ਼ਿਸ਼ ਕੀਤੀ ਕਿ ਉਸ ਤੋਂ ਆਪਣਾ ਖਹਿੜਾ ਛੁਡਾਵਾਂ, ਪਰ ਮੈਂ ਜਿੱਥੇ ਵੀ ਜਾਂਦਾ ਹਾਂ, ਉਹ ਮੇਰਾ ਪਿੱਛਾ ਕਰਦੀ ਹੈ। ਹੁਣ ਵੀ ਉਹ ਦਰਵਾਜ਼ੇ ਦੇ ਪਿੱਛੇ ਖੜ੍ਹੀ ਹੈ।" ਇਹ ਸੁਣ ਕੇ ਉਹ ਜਿੰਨ ਘਬਰਾਇਆ। ਪਹਿਲਾਂ ਉਸਨੇ ਜ਼ਮੀਨ ਵੱਲ ਦੇਖਿਆ ਤੇ ਫਿਰ ਅਸਮਾਨ ਵੱਲ ਅਤੇ ਫਿਰ ਉਸਨੇ ਇੱਕ ਜ਼ੋਰਦਾਰ ਚੀਕ ਮਾਰੀ ਅਤੇ ਫਿਰ ਸਾਰੀ ਸੱਚਾਈ ਜਾਣੇ ਬਗੈਰ ਉੱਥੋਂ ਗਾਇਬ ਹੋ ਗਿਆ। ਇਸ ਤਰ੍ਹਾਂ ਦੋਨੋਂ ਸ਼ਹਿਜ਼ਾਦੀਆਂ ਰਾਜੂ ਦੀ ਵਜ੍ਹਾ ਨਾਲ ਸਿਹਤਮੰਦ ਹੋ ਗਈਆਂ ਅਤੇ ਰਾਜੂ ਨੂੰ ਦੋਨੋਂ ਬਾਦਸ਼ਾਹਾਂ ਵੱਲੋਂ ਬਹੁਤ ਜ਼ਿਆਦਾ ਇਨਾਮ ਮਿਲਿਆ। ਉਹ ਖੁਸ਼ੀ ਨਾਲ ਇਨਾਮ ਲੈ ਕੇ ਆਪਣੇ ਘਰ ਪਹੁੰਚਿਆ। ਪਰ ਜਦੋਂ ਉਹ ਇਕੱਲਾ ਆਪਣੇ ਘਰ ਵਿੱਚ ਬੈਠਾ ਸੀ ਤਾਂ ਉਸਨੂੰ ਆਪਣੀ ਪਤਨੀ ਦਾ ਖਿਆਲ ਆਇਆ ਅਤੇ ਉਸਨੇ ਸੋਚਿਆ, ਮੈਂ ਤਾਂ ਇੱਕ ਗਰੀਬ ਜਿਹਾ ਆਦਮੀ ਸੀ ਅਤੇ ਮੈਨੂੰ ਜੋ ਕੁਝ ਵੀ ਮਿਲਿਆ ਹੈ, ਅਸਲ ਵਿੱਚ ਮੇਰੀ ਪਤਨੀ ਦੀ ਵਜ੍ਹਾ ਨਾਲ ਹੀ ਮਿਲਿਆ ਹੈ। ਉਹ ਜਿਹੋ ਜਿਹੀ ਹੈ, ਜੇ ਉਹ ਅਜਿਹੀ ਨਾ ਹੁੰਦੀ ਤਾਂ ਇਹ ਸ਼ਾਨੋ-ਸ਼ੌਕਤ ਅਤੇ ਇਹ ਮਾਲ-ਦੌਲਤ ਮੇਰੇ ਹੱਥ ਕਦੇ ਨਾ ਆਉਂਦੀ। ਇਹ ਸੋਚਦੇ ਹੀ ਉਸਨੇ ਆਪਣੇ ਘੋੜੇ ਕੱਢੇ ਅਤੇ ਜੰਗਲ ਵੱਲ ਰਵਾਨਾ ਹੋ ਗਿਆ। ਉੱਥੇ ਪਹੁੰਚ ਕੇ ਉਸਨੇ ਫਿਰ ਤੋਂ ਖੂਹ 'ਚ ਉਹੀ ਰੱਸੀ ਲਟਕਾਈ ਅਤੇ ਆਪਣੀ ਪਤਨੀ ਨੂੰ ਆਵਾਜ਼ ਦਿੱਤੀ ਕਿ ਇਸ ਰੱਸੀ ਦਾ ਸਿਰਾ ਫੜ ਲਓ ਅਤੇ ਫਿਰ ਉਸਨੇ ਆਪਣੀ ਪਤਨੀ ਨੂੰ ਬਾਹਰ ਕੱਢਿਆ ਅਤੇ ਫਿਰ ਆਪਣੀ ਪਤਨੀ ਨੂੰ ਲੈ ਕੇ ਘਰ ਵੱਲ ਚੱਲਣ ਲੱਗਾ। ਰਾਜੂ ਦੀ ਪਤਨੀ ਬਿਲਕੁਲ ਚੁੱਪ ਅਤੇ ਸ਼ਾਂਤ ਸੀ। ਰਾਜੂ ਨੇ ਸੋਚਿਆ ਕਿ ਉਹ ਬਦਲ ਚੁੱਕੀ ਹੈ, ਪਰ ਫਿਰ ਜਦੋਂ ਉਹ ਘਰ ਪਹੁੰਚੇ ਤਾਂ ਰਾਜੂ ਦੀ ਪਤਨੀ ਨੇ ਉਸ ਨੂੰ ਫਿਰ ਤੋਂ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਐਨੇ ਦਿਨ ਮੈਨੂੰ ਉੱਥੇ ਖੂਹ ਵਿੱਚ ਛੱਡ ਕੇ ਬਾਦਸ਼ਾਹ ਦੇ ਮਹਿਲ ਵਿੱਚ ਖੁਦ ਮਸਤੀ ਕਰਦੇ ਰਹੇ। ਉਸਨੇ ਅਗਲੇ ਹੀ ਦਿਨ ਰਾਜੂ ਦੇ ਹੱਥ ਵਿੱਚ ਕੁਹਾੜੀ ਫੜਾ ਦਿੱਤੀ ਅਤੇ ਉਸਨੂੰ ਲੱਕੜੀਆਂ ਕੱਟਣ ਲਈ ਜੰਗਲ ਵਿੱਚ ਭੇਜ ਦਿੱਤਾ ਅਤੇ ਖੁਦ ਸਾਰੀ ਦੌਲਤ 'ਤੇ ਕਬਜ਼ਾ ਕਰ ਲਿਆ। ਬਲਕਿ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਰਾਜੂ ਨੇ ਉਸਦੀ ਕਿਸੇ ਵੀ ਗੱਲ ਦਾ ਬੁਰਾ ਨਹੀਂ ਮੰਨਿਆ, ਬਲਕਿ ਖੁਸ਼ੀ-ਖੁਸ਼ੀ ਉਸਦੀ ਗੱਲ ਮੰਨਣ ਲੱਗਿਆ। ਫਿਰ ਕੁਝ ਹੀ ਦਿਨ ਗੁਜ਼ਰੇ ਸਨ ਕਿ ਪਤਨੀ ਦਾ ਰਵੱਈਆ ਵੀ ਬਦਲ ਗਿਆ ਅਤੇ ਫਿਰ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਨਾਲ ਹੀ ਇਹ ਵੀ ਦੱਸਣਾ ਕਿ ਇਸ ਕਹਾਣੀ ਦੀ ਸਿੱਖਿਆ ਕੀ ਹੈ ਤੇ ਇਸ ਦਾ ਸਾਰ ਕੀ ਹੈ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।